ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਢੇ ਤ੍ਰੈ ਮਣ ਦੇਹੁ ਰੇ, ਚੱਲੈ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ, ਵਤ ਅਸੂਣੀ ਬੰਨ। ਮਲਕਲ ਮੌਤ ਜਾਂ ਆਵਸੀ, ਸਭ ਦਰਵਾਜੇ ਭੰਨ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ, ਚਹੁੰ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ। ਸੋ ਕਹੋ ਟਲ ਗੁਰ ਸੇਵੀਐ, ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੇ, ਨੂਰ ਅਰਸ਼ਹੁ ਕੁਰਸ਼ਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੇ ਮਹੱਲਾ ਪੰਜਵਾਂ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਈਹਾ ਜਗ ਮੀਤ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾਂ ਕੇ ਨਿਰਮਲ ਰੇਤ। ਰਹਾਉ। ਕੋਈ ਜਾਣੈ ਕਵਨ ਈਹਾ ਜਗ ਮੀਤ।
ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾਂ ਕੇ ਨਿਰਮਲ ਰੇਤ। ਰਹਾਉ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੇ, ਅੰਤਹਿ ਕੋ ਨਾ ਸਹਾਈ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹਾਂ ਹਾਂ ਕਰਤ ਬਿਹਾਨੀ ਅਵਧਹਿ, ਤਾ ਮਹਿ ਸੰਤੋਖ ਨਾ ਪਾਇਆ। ਹਸਤ ਰਥ ਅਸਵ ਪਵਨ ਤੇਜ ਤਣੇ, ਭੂਮਨ ਚਤੁਰੰਗ। ਸੰਗ ਨਾ ਚਾਲਿਓ ਇਨ ਮਹਿ ਕਛੂਐ, ਓਟ ਸਿਧਾਇਓ ਨੰਗ। ਹਰ ਕੇ ਸੰਤ ਪ੍ਰਿਯ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਹਰ ਕੇ ਸੰਤ ਪ੍ਰਿਯ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੇ ਮਹੱਲਾ ਪੰਜਵਾਂ, ਘਰ ਤੀਜਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾਂ ਕੇ ਨਿਰਮਲ ਰੇਤ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਸਾਹਿਬ ਸਵਰਗਵਾਸੀ ਸਰਦਾਰ ਬਲਜਿੰਦਰ ਸਿੰਘ ਜੀ ਦੇ ਵਰੇਣੇ ਦੇ ਸੰਬੰਧ ਵਿੱਚ ਸੇਵਕਾਂ ਦੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਗੁਰਦੁਆਰਾ ਸਾਹਿਬ ਵਿਖੇ ਸ਼ਬਦ ਕੀਰਤਨ ਦੀ ਸੰਪੂਰਨਤਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਵਿਛੜੀ ਰੂਹ ਨੂੰ ਆਪਣੇ ਚਰਨ ਕਮਲਾਂ ਦਾ ਨਿਵਾਸ ਬਖਸ਼ਿਸ਼ ਕਰਨ, ਪਿੱਛੇ ਪਰਿਵਾਰ ਨੂੰ ਸਤਿਗੁਰੂ ਜੀ ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਮੁੱਖ ਵਾਕ ਜੈਤਸਰੀ ਰਾਗ ਵਿੱਚ ਜੋ ਆਪ ਜੀ ਨੇ ਸਰਵਣ ਕੀਤਾ ਹੈ ਜੀ, ਇਸ ਪਾਵਨ ਸ਼ਬਦ ਵਿੱਚ ਫਰਮਾਣਾ ਕਰਦੇ ਨੇ ਕਿ ਕੋਈ ਜਾਣੈ ਕਵਣ ਈਹਾ ਜਗ ਮੀਤ। ਕਹਿੰਦਾ ਕੋਈ ਵਿਰਲਾ ਜਿਹੜਾ ਆ ਉਹ ਇਹ ਗੱਲ ਜਾਣਦਾ ਆ, ਕਿਹੜੀ? ਕਿ ਇਸ ਜੱਗ ਦੇ ਵਿੱਚ ਉਹਦਾ ਮਿੱਤਰ ਕਿਹੜਾ ਵਾ। ਤੇ ਸਤਿਗੁਰੂ ਜੀ ਕਹਿੰਦੇ ਨੇ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾਂ ਕੀ ਨਿਰਮਲ ਰੀਤ। ਜਿਹਦੇ ਉੱਤੇ ਪ੍ਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਨਾ, ਉਹ ਉਹਦੀ ਵਿਧੀ ਵਿਧਾਨ ਨੂੰ ਸਮਝਦਾ ਹੈ ਕਿ ਪ੍ਰਮਾਤਮਾ ਦੀ ਰੀਤ ਕੀ ਹੈ, ਜੱਗ ਕੀ ਹੈ, ਤੇ ਮੈਂ ਕਿਸ ਵਾਸਤੇ ਇਸ ਸੰਸਾਰ ਦੇ ਉੱਤੇ ਆਇਆ ਵਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦਾ ਤੈਨੂੰ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ ਪ੍ਰਮਾਤਮਾ ਦਾ ਨਾਮ ਜਪਣ ਵਾਸਤੇ। ਤੇ ਬਸ ਅਸੀਂ ਇਸੇ ਖੁਸ਼ੀਆਂ ਦੇ ਵਿੱਚ, ਹੋਰ ਸੁੱਖਾਂ ਦੇ ਵਿੱਚ ਪ੍ਰਮਾਤਮਾ ਨੂੰ ਭੁੱਲ ਜਾਂਦੇ ਹਾਂ। ਤੇ ਸਤਿਗੁਰੂ ਜੀ ਕਹਿੰਦੇ ਨੇ, ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਮਾਤਾ ਪਿਤਾ, ਭੈਣ ਭਰਾ ਤੇ ਹੋਰ ਜਿਹੜੇ ਰਿਸ਼ਤੇਦਾਰ ਆ, ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਹਾਈ। ਪਿਛਲੇ ਜਨਮਾਂ ਦੇ ਸੰਜੋਗ ਵਿਜੋਗ ਕਾਰਨ ਸਾਨੂੰ ਮਿਲੇ ਨੇ ਤੇ ਅੰਤ ਵਿੱਚ ਕਿਸੇ ਨੇ ਸਹਾਈ ਨਹੀਂ ਹੋਣਾ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਪ੍ਰਮਾਤਮਾ ਦਾ ਨਾਮ ਜਪਿਆ ਕਰ। ਕਹਿੰਦੇ ਕੋਈ ਬੱਚਾ ਸੰਤਾਂ ਮਹਾਂਪੁਰਸ਼ਾਂ ਦੇ ਡੇਰਿਆਂ ਦੇ ਉੱਤੇ ਉਹਨਾਂ ਨੂੰ ਸੰਗਤ ਕਰਨ ਵਾਸਤੇ ਗਿਆ ਤੇ ਉਹਨਾਂ ਨੇ ਆਖਿਆ, ਭਾਈ ਸਾਡੇ ਕੋਲ ਰਹਿ ਤੇ ਪਰਮਾਤਮਾ ਦਾ ਨਾਮ ਜਪਿਆ ਕਰ। ਕਹਿੰਦਾ, ਨਹੀਂ ਜੀ, ਮੈਂ ਤੁਹਾਡੇ ਕੋਲ ਨਹੀਂ ਰਹਿ ਸਕਦਾ। ਕਹਿੰਦਾ, ਕਿਉਂ? ਕਹਿੰਦਾ, ਮੇਰੇ ਘਰ ਮਾਂ ਪਿਓ ਨੇ, ਮੇਰਾ ਪਰਿਵਾਰ ਹੈ ਤੇ ਮੈਂ ਉਹਨਾਂ ਨੂੰ ਛੱਡ ਕੇ ਤੁਹਾਡੇ ਕੋਲ ਨਹੀਂ ਆ ਸਕਦਾ। ਤੇ ਸੰਤਾਂ ਨੇ ਸਮਝਾਉਣਾ ਕੀਤਾ, ਭਾਈ ਇਸ ਸੰਸਾਰ ਦੇ ਵਿੱਚ ਕੋਈ ਕਿਸੇ ਦਾ ਮਿੱਤਰ ਨਹੀਂ ਆ, ਤੇ ਤੂੰ ਕੇਵਲ ਤੇ ਕੇਵਲ ਪ੍ਰਮਾਤਮਾ ਦਾ ਨਾਮ ਜਪਿਆ ਕਰ ਤੇ ਆਪਣਾ ਸੋਚ, ਜਿੱਥੋਂ ਮੈਂ ਆਇਆ ਉਹ ਪ੍ਰਮਾਤਮਾ ਦੇ ਨਾਲ ਮਿਲਣਾ। ਕਹਿੰਦਾ, ਨਹੀਂ ਜੀ, ਮੇਰੇ ਜਿਹੜੇ ਘਰ ਦੇ ਨੇ, ਮੇਰੇ ਮਾਂ ਪਿਓ, ਜਿਹੜੇ ਮੇਰੇ ਭੈਣ ਭਰਾ ਮੈਨੂੰ ਬਹੁਤ ਪਿਆਰ ਕਰਦੇ ਆ। ਕਹਿੰਦੇ, ਆ ਫਿਰ ਸਾਡੀ ਇੱਕ ਵਿਧੀ ਜਿਹੜੀ ਆ, ਇਹ ਤੈਨੂੰ ਸਿਖਾ ਦਿੰਦੇ, ਆਪਣੇ ਘਰ ਜਾ ਕੇ ਨਾ ਆਪਣੇ ਘਰਦਿਆਂ ਨੂੰ ਪਰਖੀਂ। ਕੀ ਕੀਤਾ? ਕਹਿੰਦੇ ਨੇ ਵੀ ਉਹਨੂੰ ਦਸਵੇਂ ਦਵਾਰ ਸਵਾਸ ਚੜ੍ਹਾਉਣ ਦੀ ਜੁਗਤੀ ਸੰਤਾਂ ਨੇ ਬੱਚੇ ਨੂੰ ਦੇ ਦਿੱਤੀ ਤੇ ਕਿਹਾ ਕਿ ਘਰ ਜਾ ਕੇ ਤੂੰ ਆਪਣੇ ਸਵਾਸ ਚੜ੍ਹਾ ਲੈਣੇ ਆ।
ਤੇ ਉਹ ਤੋਂ ਬਾਅਦ ਵੇਖੀਂ ਤੇਰੇ ਘਰ ਦੇ ਤੇਰੇ ਨਾਲ ਕਿਹੋ ਜਿਹਾ ਵਿਹਾਰ ਕਰਦੇ ਆ, ਉੱਥੇ ਕੀ ਹੁੰਦਾ ਤੂੰ ਸੁਣੀ ਜਾਈਂ, ਪਰ ਤੇਰੇ 10ਵੇਂ ਦੁਆਰ ਦੇ ਉੱਤੇ ਤੂੰ ਸਵਾਸ ਚੜ੍ਹਾ ਲੈਣੇ ਆ, ਉਹਨਾਂ ਨੇ ਤੈਨੂੰ ਸਮਝਣਾ ਕਿ ਮਰ ਗਿਆ ਵਾ। ਤੇ ਸਾਧ ਸੰਗਤ ਜੀ, ਕੀ ਹੋਇਆ, ਉਹ ਬੱਚੇ ਨੇ ਇਸੇ ਤਰ੍ਹਾਂ ਘਰ ਜਾ ਕੇ ਕੀਤਾ ਤੇ ਉਹਦੀ ਮਾਤਾ ਜਿਹੜੀ ਆ ਉਹ ਰੋਣ ਲੱਗ ਪਈ, ਪਿਓ ਵੀ, ਸਾਰੇ ਉੱਥੇ ਘਰ ਵਿੱਚ ਰੌਲਾ ਪੈ ਗਿਆ ਕਿ ਸਾਡਾ ਬੱਚਾ ਜਿਹੜਾ ਮਰ ਗਿਆ ਵਾ। ਤੇ ਸਾਧ ਸੰਗਤ ਜੀ, ਉਹਨੂੰ ਜਿਸ ਤਰ੍ਹਾਂ ਕਹਿੰਦੇ ਨੇ ਤੇਰੀ ਜਗ੍ਹਾ ਮੈਂ ਮਰ ਜਾਵਾਂ, ਤੇ ਇਸ ਤਰ੍ਹਾਂ ਦੇ ਉਹ ਵੈਣ ਪਾਉਣ ਲੱਗੇ। ਤੇ ਉਸ ਸਮੇਂ ਜਿਹੜੇ ਸੰਤ ਮਹਾਂਪੁਰਸ਼ ਸੀ ਨਾ, ਉਹ ਵੀ ਉਹਨਾਂ ਦੇ ਘਰ ਪਹੁੰਚ ਗਏ। ਕਹਿੰਦੇ ਕੀ ਹੋਇਆ? ਕਹਿੰਦੇ ਜੀ ਸਾਡਾ ਬੱਚਾ ਚੜ੍ਹਾਈ ਕਰ ਗਿਆ। ਤੇ ਕਹਿੰਦੇ ਅੱਛਾ ਜੀ। ਕਹਿੰਦੇ ਜੀ ਮੇਰੇ ਕੋਲ ਇੱਕ ਦਵਾਈ ਆ ਤੇ ਜੇ ਇਹਦੇ ਨਾਲ ਤੁਹਾਡਾ ਬੱਚਾ ਜਿਹੜਾ ਵਾ ਇਹ ਜੀ ਸਕਦਾ ਆ। ਉਹ ਕਹਿੰਦੇ ਇਹ ਕਿਸ ਤਰ੍ਹਾਂ? ਕਹਿੰਦੇ ਮੇਰੇ ਕੋਲ ਦਵਾਈ ਆ ਤੇ ਇਹਦੇ ਵਿੱਚ ਜੇ ਇਹਦੀ ਮਾਂ ਪੀ ਲਵੇ ਇਹ ਦਵਾਈ, ਤੇ ਉਹ ਮਾਤਾ ਜਿਹੜੀ ਆ ਉਹ ਚੜ੍ਹਾਈ ਕਰ ਜੂਗੀ, ਭਾਵ ਮਰ ਜਾਊਗੀ ਤੇ ਬੱਚਾ ਜਿਹੜਾ ਜੀਂਦਾ ਹੋ ਜਾਵੇਗਾ। ਤੇ ਸਾਧ ਸੰਗਤ ਜੀ, ਜਦੋਂ ਮਾਤਾ ਨੇ ਇਹ ਗੱਲ ਸੁਣੀ, ਕਹਿੰਦੇ ਨਹੀਂ ਜੀ, ਮਰਿਆਂ ਦੇ ਨਾਲ ਮਰਿਆ ਥੋੜ੍ਹਾ ਜਾਂਦਾ। ਤੇ ਸਾਧ ਸੰਗਤ ਜੀ, ਉਹਨੇ ਨਾਂਹ ਕਰ ਦਿੱਤੀ, ਕਹਿੰਦੀ ਇਹ ਤੇ ਪਰਮਾਤਮਾ ਦਾ ਭਾਣਾ ਵਾ। ਉਹਦੇ ਪਿਤਾ ਨੂੰ ਜਦੋਂ ਇਹੋ ਗੱਲ ਸਮਝਾਉਣਾ ਕੀਤੀ, ਉਹਨੂੰ ਵੀ ਇਹੋ ਸਵਾਲ ਕੀਤਾ ਸੰਤਾਂ ਮਹਾਂਪੁਰਸ਼ਾਂ ਨੇ ਕਿ ਭਾਈ ਆਹ ਪੁੜੀ ਦਵਾਈ ਦੀ ਹੈ, ਤੂੰ ਪੀ ਲਾ, ਸ਼ਰਤ ਆ ਕਿ ਤੂੰ ਚੜ੍ਹਾਈ ਕਰ ਜਾਣਾ, ਤੂੰ ਮਰ ਜਾਣਾ, ਤੇਰਾ ਬੱਚਾ ਜਿਹੜਾ ਹੈ ਉਹ ਜੀ ਪਊਗਾ। ਉਹਨੇ ਵੀ ਉਹੋ ਜਵਾਬ ਦਿੱਤਾ ਜੀ ਸੰਸਾਰ ਆ ਤੇ ਪਰਮਾਤਮਾ ਨੇ ਜਿਹਨੂੰ ਭੇਜਿਆ ਵਾ ਸੰਸਾਰ ਤੇ ਉਹਨੂੰ ਲੈ ਕੇ ਵੀ ਜਾਣਾ, ਤੇ ਬੱਚਿਆਂ ਨੂੰ ਜੇ ਲੈ ਗਿਆ ਪਰਮਾਤਮਾ ਤੇ ਫਿਰ ਕੀ ਹੋਇਆ? ਚਲੋ ਕੋਈ ਗੱਲ ਨਹੀਂ ਮਹਾਂਪੁਰਸ਼ੋ, ਅਸੀਂ ਦਵਾਈ ਨਹੀਂ ਪੀਣੀ। ਸਾਰਿਆਂ ਨੇ ਵਾਰੋ ਵਾਰੀ ਕਰਕੇ ਨਾਂਹ ਕਰ ਦਿੱਤੀ। ਤੇ ਸਾਧ ਸੰਗਤ ਜੀ, ਫਿਰ ਸੰਤ ਮਹਾਂਪੁਰਸ਼ ਕਹਿੰਦੇ ਕਿ ਮੈਂ ਇਕੱਲਾ ਹੀ ਇਕੱਲਾ ਵਾਂ, ਮੈਨੂੰ ਮੇਰੇ ਘਰਦਿਆਂ ਦਾ ਵੀ ਨਹੀਂ ਪਤਾ ਮੈਂ ਕੌਣ, ਕਿੱਥੋਂ ਆਇਆ, ਕੀ ਨਹੀਂ, ਕਿਸੇ ਨੂੰ ਨਹੀਂ ਪਤਾ। ਤੇ ਇਸ ਤਰ੍ਹਾਂ ਕਰਦਾ ਮੈਂ, ਇਹ ਦਵਾਈ ਜਿਹੜੀ ਹੈ ਮੈਂ ਨਾ ਪੀ ਲਵਾਂ, ਮੈਂ ਮਰ ਜਾਊਂਗਾ, ਬੱਚਾ ਜੀ ਪਊਗਾ। ਕਹਿੰਦੇ ਹਾਂਜੀ ਹਾਂਜੀ। ਜਦੋਂ ਦੂਜੇ ਦੀ ਉਹਨਾਂ ਦੀ ਵਾਰੀ ਆਈ ਤੇ ਸਾਰਿਆਂ ਨੇ ਹਾਂ ਕਰਤੀ, ਹਾਂ ਮਹਾਂਪੁਰਸ਼ੋ, ਤੁਸੀਂ ਇਹ ਦਵਾਈ ਛੇਤੀ ਪੀਓ ਤੇ ਸਾਡਾ ਬੱਚਾ ਜੀ ਪਵੇ। ਤੇ ਸਾਧ ਸੰਗਤ ਜੀ, ਉਹ ਬੱਚੇ ਨੂੰ ਸਾਰੀ ਕਹਾਣੀ ਸੰਤਾਂ ਨੇ ਦੱਸੀ ਹੋਈ ਸੀ ਪਹਿਲਾਂ ਹੀ। ਤੇ ਸਾਧ ਸੰਗਤ ਜੀ, ਉਹ ਪੁੜੀ ਜਿਹੜੀ ਸੀ ਨਾ, ਉਹ ਸੰਤਾਂ ਨੇ ਖਾ ਲਈ। ਤੇ ਸੰਤ ਵੀ ਉਸੇ ਤਰ੍ਹਾਂ ਹੀ 10ਵੇਂ ਦੁਆਰ ਦੇ ਉੱਤੇ ਸਵਾਸ ਚੜ੍ਹਾ ਲਏ ਤੇ ਬੱਚਾ ਜਿਹੜਾ ਉਹ ਉੱਠ ਕੇ ਬਹਿ ਗਿਆ। ਬੋਲੋ ਸਤਿਨਾਮ ਵਾਹਿਗੁਰੂ। ਤੇ ਸਾਧ ਸੰਗਤ ਜੀ, ਉਹ ਸੰਤਾਂ ਮਹਾਂਪੁਰਸ਼ਾਂ ਨੂੰ ਮਤਲਬ ਚੁੱਕ ਕੇ ਤੇ ਉਹਨਾਂ ਦੀ ਕੁਟੀਆ 'ਚ ਲੈ ਗਏ। ਉੱਥੇ ਜਾ ਕੇ ਜਦੋਂ ਸੰਤ ਵੀ ਜਾ ਕੇ ਉੱਠ ਪਏ, ਕਹਿੰਦੇ ਹਾਂ ਬੱਚਾ ਦੱਸ। ਕਹਿੰਦੇ ਹਾਂ ਮਹਾਂਪੁਰਸ਼ੋ, ਤੁਸੀਂ ਬਿਲਕੁਲ ਸਹੀ ਕਿਹਾ ਵਾ ਕਿ ਕੋਈ ਵੀ ਕਿਸੇ ਦਾ ਨਹੀਂ ਆ। ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਹਾਈ। ਅੰਤ ਵਿੱਚ ਕੋਈ ਵੀ ਸਹਾਈ ਨਹੀਂ ਹੁੰਦਾ।
ਤੇ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਕਿ ਤੈਨੂੰ ਮਨੁੱਖਾ ਦੇਹੀ ਜਿਹੜੀ ਹੈ ਪ੍ਰਾਪਤ ਹੋਈ ਹੈ ਪ੍ਰਮਾਤਮਾ ਦਾ ਨਾਮ ਜਪਣ ਵਾਸਤੇ। ਇਹ ਨਹੀਂ ਕਿ ਤੂੰ ਬੈਠਾ ਰਹਿਣਾ ਤੇ ਕੰਮ ਕਾਜ ਨਹੀਂ ਕਰਨਾ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਹੱਥਾਂ ਪੈਰਾਂ ਦੇ ਨਾਲ ਸੰਸਾਰੀ ਧੰਦੇ ਵੀ ਕਰਨੇ ਤੇ ਚਿੱਤ ਆਪਣਾ ਉਸ ਪ੍ਰਮਾਤਮਾ ਦੇ ਨਾਲ ਲਾਉਣਾ ਆ। ਤੇ ਕਈ ਤਰ੍ਹਾਂ ਦੀਆਂ ਸਤਿਗੁਰਾਂ ਨੇ ਉਦਾਹਰਨਾਂ ਕੀਤੀਆਂ, ਜਿਸ ਤਰ੍ਹਾਂ ਗਊ ਜਿਹੜੀ ਆ ਉਹ ਬਾਹਰ ਚਾਰਨ ਵਾਸਤੇ ਜਾਂਦੀ ਤੇ ਉਹਦਾ ਖਿਆਲ ਆਪਣੇ ਵਛੜੇ ਵਿੱਚ ਹੁੰਦਾ ਵਾ। ਤੇ ਮਾਤਾ ਜਿਹੜੀ ਆ, ਮਾਂ ਆਪਣੇ ਬੱਚੇ ਨੂੰ ਅੰਦਰ ਪੰਘੂੜੇ 'ਚ ਜਾਂ ਕਿਤੇ ਮੰਜੇ ਤੇ ਪਾ ਕੇ ਤੇ ਸਾਰੇ ਕੰਮ ਕਾਜ ਕਰਦੀ, ਉਹਦਾ ਖਿਆਲ ਬੱਚੇ ਵਿੱਚ ਹੁੰਦਾ ਆ। ਕਿਸੇ ਨੂੰ ਬੱਚੇ ਜਾਗਣ ਦੀ ਆਵਾਜ਼ ਨਾ ਆਵੇ, ਮਾਂ ਨੂੰ ਸਭ ਤੋਂ ਪਹਿਲੋਂ ਆ ਜਾਂਦੀ ਆ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਸਤਿਗੁਰਾਂ ਨੇ ਕਈ ਤਰ੍ਹਾਂ ਦੇ ਫਰਮਾਨ ਦਿੱਤੇ ਨੇ ਕਿ ਜਿਸ ਤਰ੍ਹਾਂ ਬੱਚੇ ਜਿਹੜੇ ਨੇ ਪਤੰਗ ਉਡਾਉਂਦੇ ਨੇ, ਇੱਕ ਦੂਜੇ ਨਾਲ ਗੱਲਾਂ ਕਰਦੇ ਨੇ, ਦੂਰੋਂ ਦੂਰ ਤੱਕ ਗੱਲਾਂ ਕਰਦੇ, ਉਹਨਾਂ ਦਾ ਖਿਆਲ ਪਤੰਗ ਦੇ ਵਿੱਚ ਹੁੰਦਾ ਆ। ਇਸੇ ਤਰ੍ਹਾਂ ਕਹਿੰਦੇ ਜਿਸ ਤਰ੍ਹਾਂ ਪਿਛਲੇ ਸਮੇਂ ਵਿੱਚ ਕੁੜੀਆਂ ਪਾਣੀ ਭਰਨ ਵਾਸਤੇ ਜਾਇਆ ਕਰਦੀਆਂ ਸੀ ਤੇ ਸਾਧ ਸੰਗਤ ਜੀ, ਉਦੋਂ ਇੱਕ ਦੂਜੇ ਨਾਲ ਹਾਸੇ ਮਜ਼ਾਕ ਵੀ ਕਰਦੀਆਂ ਸੀ, ਪਰ ਉਹਨਾਂ ਦਾ ਖਿਆਲ ਜਿਹੜਾ ਸੀ ਉਹ ਘੜੇ ਵਿੱਚ ਹੀ ਹੁੰਦਾ ਸੀ ਕਿ ਘੜਾ ਸਾਡੇ ਹੱਥ ਚੋਂ ਤਿਲਕ ਕੇ ਕਿਤੇ ਡਿੱਗ ਕੇ ਟੁੱਟ ਨਾ ਜਾਵੇ, ਅਸੀਂ ਘਰ ਪਾਣੀ ਖੜਨਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਇਸੇ ਤਰ੍ਹਾਂ ਹੀ ਇਹ ਪ੍ਰਮਾਤਮਾ ਦਾ ਨਾਮ ਜਪਣਾ ਹੈ ਤੇ ਨਾਮ ਜਪਣ ਵਾਸਤੇ ਕੋਈ ਵਿਹਲਾ ਟਾਈਮ ਦੀ ਲੋੜ ਨਹੀਂ। ਸਾਧ ਸੰਗਤ ਜੀ, ਆਪ ਜੀ ਜਿਹੜੇ ਦੂਰੋਂ ਦੂਰੋਂ ਵੀ ਆਏ ਹੋ, ਆਪਾਂ ਵੀ ਜਾਂਦੇ ਹਾਂ, ਉਹ ਜਿਹੜਾ ਸਮਾਂ ਨਾ ਸਾਧ ਸੰਗਤ ਜੀ ਤੁਰਿਆਂ ਆਉਣ ਜਾਣ ਦਾ, ਉਹ ਅਸੀਂ ਕੋਈ ਵਹੀਕਲ ਚਲਾ ਰਹੇ ਹਾਂ ਤਾਂ ਵੀ ਪ੍ਰਮਾਤਮਾ ਦਾ ਨਾਮ ਜਪ ਸਕਦੇ ਹਾਂ। ਜੇ ਇਕੱਲੇ ਤੁਰੇ ਜਾ ਰਹੇ ਹਾਂ ਤੇ ਪੈਰਾਂ ਦੀ ਤਾਲ ਦੇ ਨਾਲ ਅਸੀਂ ਪ੍ਰਮਾਤਮਾ ਦਾ ਨਾਮ ਜਪ ਸਕਦੇ ਹਾਂ। ਇਹ ਸਮਾਂ ਜਿਹੜਾ ਹੈ ਨਾ, ਜਦੋਂ ਆਪ ਜੀ ਇਸੇ ਦਾ ਅਭਿਆਸ ਕਰ ਲੋਗੇ ਤੇ ਇਹ ਤੁਹਾਨੂੰ ਮਹਿਸੂਸ ਨਹੀਂ ਹੋਣਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਕਿ ਉਸ ਪ੍ਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਜਿਹੜਾ ਉਹਨੂੰ ਸਫਲ ਬਣਾ ਲੈ। ਇਹਾਂ ਖਾਟ ਚਲੋ ਹਰ ਲਾਹਾ, ਆਗੈ ਬਸੋਂ ਸੁਹੇਲਾ। ਇਸ ਪ੍ਰਮਾਤਮਾ ਦੇ ਇਸ ਸੰਸਾਰ ਦੇ ਵਿੱਚ ਇਹ ਨਾਮ ਦੀ ਕਮਾਈ ਕਰ ਲੈ ਜੀਵ, ਤੇਰੀ ਅੱਗੇ ਦਰਗਾਹ ਦੇ ਵਿੱਚ ਸਹਾਈ ਹੋਵੇਗੀ। ਰੇ ਰੇ ਦਰਗਹਿ ਕਹੇ ਨਾ ਕੋਊ, ਆਓ ਬੈਠ ਆਦਰ ਸਭ ਦੇਊ। ਉੱਥੇ ਕਿਸੇ ਨੇ ਓਏ ਓਏ ਕਹਿ ਕੇ ਨਹੀਂ ਬੁਲਾਉਣਾ, ਤੈਨੂੰ ਆਦਰ ਦੇ ਨਾਲ ਬਣਾਉਣਗੇ। ਜਿਸ ਤਰ੍ਹਾਂ ਸੰਸਾਰ ਦੇ ਵਿੱਚ ਕਿਸੇ ਨੇ ਉੱਚਾ ਮੁਕਾਮ ਪਦਵੀ ਹਾਸਲ ਕੀਤੀ ਹੋਵੇ ਨਾ, ਤੇ ਉਹਨੂੰ ਸਾਰੇ ਹੱਥ ਜੋੜ ਕੇ ਉਹਦਾ ਸਤਿਕਾਰ ਦੇ ਨਾਲ ਉਹ ਬਣਾਉਂਦੇ ਨੇ। ਇਸੇ ਤਰ੍ਹਾਂ ਪਰਮਾਤਮਾ ਦੀ ਦਰਗਾਹ ਵਿੱਚ ਵੀ ਜਿਹਨੇ ਸੰਸਾਰ ਦੇ ਉੱਤੇ ਰਹਿ ਕੇ ਪਰਮਾਤਮਾ ਦਾ ਨਾਮ ਜਪਿਆ ਵਾ ਨਾ, ਉਹਦੀ ਉੱਥੇ ਜੈ ਜੈਕਾਰ ਹੁੰਦੀ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਆਪ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਗੁਰੂ ਕੇ ਲੰਗਰ ਤਿਆਰ ਨੇ, ਆਪ ਸਮੂਹ ਸੰਗਤਾਂ ਨੇ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਜਾਣ ਦੀ ਕਿਰਪਾਲਤਾ ਕਰਨੀ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।